ਕੱਲ੍ਹ ਲੈ ਮੈਂ ਰਸਤੇ ਚੋਂ ਲੰਘੀ ਜਾਵਾਂ, ਦੋ ਗਵਾਂਢੀ ਆਪਸ 'ਚ ਲੜੀ ਜਾਣ। ਮੈਂ ਖੜ੍ਹ ਕੇ ਪੁੱਛਿਆ, ਮੈਂ ਕਿਹਾ ਕੀ ਹੋਇਆ, ਕਾਹਦੇ ਪਿੱਛੇ ਲੜਾਈ ਹੋ ਗਈ? ਕਹਿੰਦੇ ਭਾਈ ਕੂੜੇ ਪਿੱਛੇ ਲੜਾਈ ਹੋ ਗਈ। ਕਹਿੰਦੇ ਇਹਨੇ ਮੇਰੇ ਬਾਰ 'ਚ ਕੂੜਾ ਕਰਤਾ। ਬਸ ਲੈ ਕੂੜੇ ਨੂੰ ਲੈ ਕੇ ਉਹਨਾਂ ਦਾ ਇੰਨਾ ਵਾਧਾ ਵੱਧ ਗਿਆ, ਉਹ ਉਹਨੂੰ ਗਾਲਾਂ, ਉਹ ਉਹਨੂੰ ਗਾਲਾਂ। ਫਿਰ ਮੈਂ ਉਹਨਾਂ ਦੀ ਜਦ ਸਾਰੀ ਗੱਲ ਸੁਣ ਲਈ, ਮੈਂ ਉਹਨਾਂ ਨੂੰ ਸਮਝਾਇਆ ਖੜ੍ਹ ਕੇ, ਆ ਤੁਸੀਂ ਵੀ ਸੁਣੋ ਮੈਂ ਉਹਨਾਂ ਨੂੰ ਕੀ ਗੱਲ ਕਹੀ। ਮੈਂ ਕਿਹਾ ਦੇਖ ਬਈ, ਗਵਾਂਢੀ ਗਵਾਂਢੀ ਹੁੰਦਾ, ਗਵਾਂਢੀਆਂ ਨਾਲ ਲੜਨਾ ਨਹੀਂ ਚਾਹੀਦਾ। ਕੀ ਆ ਕੂੜੇ ਪਿੱਛੇ ਕਾਹਦੀ ਲੜਾਈ ਆ ਇਹ? ਵੈਸੇ ਉਹ ਗਵਾਂਢੀਆਂ ਨਾਲ ਹੁੰਦੀ ਕੂੜੇ ਪਿੱਛੇ ਲੜਾਈ ਹੈ। ਤੁਸੀਂ ਕਦੇ ਵੀ ਦੇਖ ਲਿਓ, ਵੱਡੀ ਕੋਈ ਗੱਲ ਨਹੀਂ ਹੁੰਦੀ, ਆ ਕੂੜੇ ਨੂੰ ਲੈ ਕੇ, ਆ ਨਾਲੀਆਂ ਨੂੰ ਲੈ ਕੇ ਲੜਾਈ ਪੈ ਜਾਂਦੀ ਆ। ਫਿਰ ਲੜਾਈ ਇੰਨੀ ਵੱਧ ਜਾਂਦੀ ਆ, ਇੱਕ ਦੂਜੇ ਨੂੰ ਦੇਖ ਕੇ ਅੱਖਾਂ ਕੱਢਣ ਲੱਗ ਜਾਂਦੇ ਨੇ, ਬੋਲਣਾ ਛੱਡ ਦਿੰਦੇ ਨੇ, ਹੈਨਾ। ਇੱਕ ਗਵਾਂਢ 'ਚ ਕੰਧ ਨਾਲ ਕੰਧ ਹੁੰਦੇ ਹੋਏ ਵੀ ਐ ਰਹਿੰਦੇ ਨੇ ਜਿਵੇਂ ਦੁਸ਼ਮਣ ਰਹਿੰਦੇ ਹੋਣ। ਵੈਸੇ ਇਹ ਚੰਗੀ ਗੱਲ ਨਹੀਂ। ਫਿਰ ਮੈਂ ਉਹਨਾਂ ਨੂੰ ਸਮਝਾਇਆ ਖੜਾ ਕੇ, ਮੈਂ ਕਿਹਾ ਮੇਰੀ ਗੱਲ ਸੁਣੋ, ਹੈਨਾ, ਗਵਾਂਢੀ ਗਵਾਂਢੀ ਹੁੰਦਾ, ਭਾਈ ਦੂਰ ਪੜੋਸੀ ਨੇੜੇ, ਐਵੇਂ ਥੋੜੀ ਲੋਕ ਕਹਿੰਦੇ ਨੇ। ਕੋਈ ਮੁਸੀਬਤ ਪੈ ਜੇ, ਰਾਤ ਬਰਾਤ ਕੋਈ ਬਿਮਾਰ ਹੋ ਜੇ, ਢਿੱਲਾ ਮੱਠਾ ਹੋ ਜੇ, ਕੰਮ ਕੌਣ ਆਂਦਾ? ਗਵਾਂਢੀ, ਪੜੋਸੀ। ਭਾਵੇਂ ਅੱਧੀ ਰਾਤ ਆਵਾਜ਼ ਮਾਰ ਲਓ ਅਗਲੇ ਨੂੰ ਵੀ ਮੈਨੂੰ ਕੋਈ ਪ੍ਰੋਬਲਮ ਹੈ, ਅਗਲੇ ਨਾਲ ਅਗਲਾ ਫਿਰ ਵੀ ਜੇ ਬਣੀ ਹੋਈ ਆ ਤੁਹਾਡੇ ਨਾਲ ਖੜੂਗਾ, ਬਣੀ ਹੋਈ ਤੁਹਾਡੇ ਕੰਮ ਆਂਦੀ ਹੈ। ਹੁਣ ਬੈਂਕ 'ਚ ਤੁਹਾਡੇ ਜਿੰਨੇ ਮਰਜ਼ੀ ਪੈਸੇ ਪਏ ਹੋਣ, ਜੇ ਤੁਹਾਨੂੰ ਹਨੇਰੇ ਸਵੇਰੇ ਕੋਈ ਮੁਸੀਬਤ ਪੈ ਗਈ, ਪੈਸੇ ਥੋੜਾ ਨਾ ਤੁਹਾਡੇ ਨਾਲ ਖੜ ਜਾਣਗੇ, ਖੜੂਗਾ ਤਾਂ ਗਵਾਂਢ, ਬੰਦੇ ਖੜਨਗੇ। ਹਲੇ ਰਿਸ਼ਤੇਦਾਰ ਵੀ ਬਾਅਦ ਚ ਪਹੁੰਚਣਗੇ, ਪਹਿਲਾਂ ਤੁਹਾਡਾ ਪੜੋਸੀ ਖੜਾ ਹੋਊ ਜੇ ਤੁਹਾਡੀ ਬਣੀ ਹੋਈ ਆ। ਕਿਉਂਕਿ ਰਿਸ਼ਤੇਦਾਰਾਂ ਨੂੰ ਵੀ ਜੇ ਅਸੀਂ ਫੋਨ ਕਰਾਂਗੇ ਵੀ ਇਹ ਗੱਲ ਹੋ ਗਈ ਭਾਈ ਘਰੇ, ਤੂੰ ਆ ਜਾ ਮਾੜਾ ਜਿਹਾ ਛੇਤੀ, ਫੋਨ ਕਰਿਆ ਤਾਂ ਆਊਗਾ ਨਾ। ਰਿਸ਼ਤੇਦਾਰ ਨੂੰ ਤਾਂ ਚਾਹੇ ਤੁਸੀਂ ਕੰਧ ਤੇ ਖੜ ਕੇ ਆਵਾਜ਼ ਮਾਰ ਲਓ ਕਿ ਆਹ ਮੁਸੀਬਤ ਹੋ ਗਈ, ਆਹ ਪ੍ਰੋਬਲਮ ਆ ਗਈ, ਭੱਜ ਕੇ ਆ ਜਾ, ਅਗਲਾ ਕੰਧ ਟੱਪ ਕੇ ਆ ਜਾਂਦਾ ਜੇ ਤੁਹਾਡੀ ਬਣੀ ਹੋਈ ਆ। ਜੇ ਤੁਹਾਡੀ ਬਣਦੀ ਨਹੀਂ ਗਵਾਂਢੀਆਂ ਨਾਲ, ਫਿਰ ਕੀ ਸਵਾਹ ਹੋਊਗਾ? ਫਿਰ ਤਾਂ ਅਗਲਾ ਕਹੂਗਾ ਚੰਗਾ ਮੈਂ ਤਾਂ ਕਹਿਣਾ ਮਰਦਾ ਤਾਂ ਮਰ, ਫਿਰ ਥੋੜੀ ਅਗਲਾ ਨਾਲ ਖੜੂਗਾ। ਆਪਣੇ ਗਵਾਂਢੀਆਂ ਨਾਲ ਬਣਾ ਕੇ ਰੱਖੋ, ਚਾਹੇ ਉਹ ਚੰਗੇ ਨੇ ਚਾਹੇ ਉਹ ਮਾੜੇ ਨੇ। ਜੇ ਬਈ ਇੱਕ ਬੰਦਾ ਬੋਲਦਾ ਤਾਂ ਦੂਜਾ ਚੁੱਪ ਹੋ ਜਾਓ, ਗਵਾਂਢ 'ਚ ਕਦੇ ਵਿਗਾੜੋ ਨਾ। ਗਵਾਂਢੀਆਂ ਨਾਲ ਹਮੇਸ਼ਾ ਬਣਾ ਕੇ ਰੱਖਣੀ ਚਾਹੀਦੀ ਆ। ਫੇਰ ਮੈਂ ਉਹੀ ਗੱਲ ਕਹੂੰਗੀ, ਕਿਉਂਕਿ ਬਣੀ ਹੋਈ ਕੰਮ ਆਉਂਦੀ ਆ, ਹੈਨਾ। ਐਵੇਂ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਲੜੀ ਜਾਂਦੇ ਆ ਗਵਾਂਢੀਆਂ ਨਾਲ। ਸਿਆਣੇ ਕਹਿੰਦੇ ਨੇ, ਬੈਲੀ ਹੋਵੇ ਨਾ ਕਿਸੇ ਦੇ ਘਰ ਵਾਲਾ, ਚੰਦਰਾ ਗਵਾਂਢ ਬੁਰਾ। ਹੁਣ ਚੰਦਰਾ ਜਿਹੜਾ ਗਵਾਂਢ ਹੈ ਉਹ ਵੀ ਮਾਰ ਲੈਂਦਾ, ਪਰ ਚੰਗੇ ਮਾੜੇ ਬੰਦਿਆਂ 'ਚ ਆਪਾਂ ਨੂੰ ਕੱਟਣੀ ਪੈਂਦੀ ਆ। ਆਪਾਂ ਚੁੱਪ ਕਰ ਜਾਓ। ਜੇ ਆਪਾਂ ਨੂੰ ਪਤਾ ਇੱਕ ਬੰਦੇ ਨੂੰ ਬੋਲਣ ਦੀ ਆਦਤ ਹੈਗੀ ਆ ਜਾਂ ਜਿਵੇਂ ਦਾ ਵੀ ਮਰਜ਼ੀ ਆ, ਫਾਲਤੂ ਬੁਲਾਓ ਹੀ ਨਾ ਅਗਲੇ ਨੂੰ, ਕੰਮ ਤੱਕ ਮਤਲਬ ਰੱਖੋ, ਹੈਨਾ, ਪਰ ਵਿਗਾੜੋ ਨਾ ਗਵਾਂਢੀ ਨਾਲ।
ਗਵਾਂਢੀ ਤਾਂ ਤੁਹਾਡੇ ਘਰ ਦਾ ਬਿਨਾਂ ਮਤਲਬ ਤੋਂ ਸੀਸੀਟੀਵੀ ਕੈਮਰਾ ਹੁੰਦੇ ਨੇ, ਤੁਹਾਨੂੰ ਕੀ ਪਤਾ? ਜੇ ਤੁਸੀਂ ਕਿਤੇ ਚਲੇ ਜਾਓ, ਸੌ ਨਿਗਰਾਨੀ ਰੱਖਦੇ ਨੇ ਘਰ ਦੀ। ਇਸ ਕਰਕੇ ਗਵਾਂਢੀਆਂ ਨਾਲ ਵਿਗਾੜੋ ਨਾ ਕਦੇ। ਜੇ ਆਪਾਂ ਮੰਨ ਲਓ ਕਿਤੇ ਇੱਧਰ ਉੱਧਰ ਜਾਂਦੇ ਆ, ਹਨਾ, ਆਪਾਂ ਗਵਾਂਢੀ ਨੂੰ ਕਹਿ ਕੇ ਜਾ ਸਕਦੇ ਆ ਵੀ ਮੈਂ ਮਾੜਾ ਜਿਹਾ ਬਾਹਰ ਚੱਲਿਆ ਜਾਂ ਮੈਂ ਬਾਹਰ ਚੱਲੀ ਆ, ਮਾੜਾ ਜਿਹਾ ਘਰ ਦਾ ਖਿਆਲ ਰੱਖੀਂ। ਉਹ ਤਾਂ ਫ੍ਰੀ ਦਾ ਸੀਸੀਟੀਵੀ ਕੈਮਰਾ। ਫਿਰ ਅਸੀਂ ਮੂਰਖਾਂ ਕਿਉਂ ਲੜੀ ਜਾਂਦੇ ਆ ਗਵਾਂਢੀਆਂ ਨਾਲ? ਜਮਾਂ ਨਹੀਂ ਲੜਨਾ ਚਾਹੀਦਾ, ਗਵਾਂਢੀਆਂ ਨਾਲ ਬਣਾ ਕੇ ਰੱਖਣੀ ਚਾਹੀਦੀ ਆ। ਫੇਰ ਸਿਆਣੇ ਤਾਂ ਹੀ ਤਾਂ ਕਹਿੰਦੇ ਨੇ, ਭਾਈ ਦੂਰ ਪੜੋਸੀ ਨੇੜੇ। ਪੜੋਸੀ ਤਾਂ ਜਦੋਂ ਤੁਹਾਨੂੰ ਮੁਸੀਬਤ ਪੈ ਗਈ, ਤੁਸੀਂ ਬਾਜ ਮਾਰੀ, ਉਦੋਂ ਹੀ ਭੱਜ ਕੇ ਆਉਂਦੇ ਨੇ। ਫੇਰ ਉਹੀ ਗੱਲ, ਜੇ ਤੁਹਾਡੀ ਬਣੀ ਹੋਈ ਆ, ਜੇ ਤੁਹਾਡੀ ਬਣਦੀ ਨਹੀਂ, ਫੇਰ ਕਾਹਨੂੰ ਆਊ ਅਗਲਾ? ਸੋ ਇਸ ਕਰਕੇ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਲੜਿਆ ਨਾ ਕਰੋ, ਖਾਸ ਕਰਕੇ ਆਹ ਕੂੜੇ ਕਰਕਟ ਨੂੰ ਲੈ ਕੇ, ਆਹ ਨਾਲੀਆਂ ਨੂੰ ਲੈ ਕੇ। ਇਹਨਾਂ ਪਿੱਛੇ ਹੀ ਲੜਾਈ ਹੁੰਦੀ ਆ ਗਵਾਂਢੀਆਂ ਦੀ, ਹੋਰ ਕਾਸੇ ਪਿੱਛੇ ਨਹੀਂ ਹੁੰਦੀ ਹੈਗੀ। ਹੋਰ ਕਿਹੜੀ ਜ਼ਮੀਨ ਵੰਡਾਣੀ ਆ, ਹਨਾ? ਸੋ ਇਸ ਕਰਕੇ ਜਿੱਦਾਂ ਦੇ ਮਰਜ਼ੀ ਹੋਣ ਤੁਹਾਡੇ ਪੜੋਸੀ, ਉਹਨਾਂ ਦੇ ਨਾਲ ਬਣਾ ਕੇ ਰੱਖੋ, ਹੱਸ ਕੇ ਬੋਲੋ, ਜੀ ਕਹੋ, ਜੀ ਕਹਾਓ। ਜਦੋਂ ਅਗਲਾ ਤੁਹਾਨੂੰ ਦਿਖਦਾ, ਤੁਸੀਂ ਹੱਸ ਕੇ ਬੁਲਾ ਲਓ। ਜੇ ਤੁਸੀਂ ਅੱਜ ਹੱਸ ਕੇ ਬੁਲਾਓਗੇ ਤਾਂ ਅਗਲੇ ਦਿਨ ਜਦੋਂ ਬੰਦਾ ਤੁਹਾਨੂੰ ਦੇਖੇਗਾ, ਉਹ ਵੀ ਤੁਹਾਨੂੰ ਬੁਲਾਊਗਾ। ਹੁਣ ਜੇ ਤੁਸੀਂ ਪੜੋਸੀ ਨੂੰ ਦੇਖ ਕੇ ਮੱਚਦੇ ਹੋ, ਤੁਸੀਂ ਦੇਖ ਕੇ ਮੱਥੇ 'ਚ ਵੱਟ ਪਾਓਗੇ, ਤੇ ਫਿਰ ਉਹ ਕਹਿੰਦੇ ਨੇ ਕਿ ਜੇ ਤੂੰ ਇੱਟ ਮਾਰੀ ਆ, ਮੈਂ ਪੱਥਰ ਦਾ ਮਾਰੂੰ, ਹੈਨਾ? ਫਿਰ ਜੇ ਆਪਾਂ ਕਿਸੇ ਨੂੰ ਦੇਖ ਕੇ ਮੱਥੇ ਤਿਉੜੀਆਂ ਪਾਵਾਂਗੇ, ਕੱਲ੍ਹ ਨੂੰ ਅਗਲਾ ਉਹ ਵੀ ਪਾਊਗਾ, ਉਹਨੇ ਕਿਹੜਾ ਫਿਰ ਘੱਟ ਕਰਨੀ ਆ। ਸੋ ਇਸ ਕਰਕੇ ਆਪਦੇ ਪੜੋਸੀਆਂ ਨੂੰ ਦੇਖ ਕੇ, ਨਾ ਤਾਂ ਉਹਨਾਂ ਦੀ ਤਰੱਕੀ ਦੇਖ ਕੇ ਮੱਚੋ ਕਦੇ। ਕਈਆਂ ਨੂੰ ਪਤਾ ਕੀ ਹੁੰਦਾ ਵੀ ਮੈਨੂੰ ਕੁਛ ਮਿਲੇ ਨਾ ਮਿਲੇ, ਗਵਾਂਢੀ ਦੇ ਘਰ ਨਹੀਂ ਕੁਛ ਹੋਣਾ ਚਾਹੀਦਾ। ਆਹ ਸੋਚ ਸਾਨੂੰ ਥੱਲੇ ਲੈ ਕੇ ਜਾਂਦੀ ਆ। ਕਿਉਂ ਬਈ? ਅਗਲੇ ਆਪਦੇ ਮਿਹਨਤ ਕਰਦੇ ਨੇ, ਠੀਕ ਹੈ, ਜੇ ਉਹਨਾਂ ਦੇ ਘਰ ਕੋਈ ਖੁਸ਼ੀ ਆਉਂਦੀ ਆ, ਤੁਹਾਨੂੰ ਖੁਸ਼ ਹੋਣਾ ਚਾਹੀਦਾ ਉਹਦੇ 'ਚ। ਸਾਡਾ ਕੀ ਹੁੰਦਾ, ਅਸੀਂ ਦੂਸਰੇ ਨੂੰ ਦੇਖ ਕੇ ਸਾੜਾ ਕਰਦੇ ਆ। ਜੇ ਪੜੋਸੀ ਦੇ ਘਰ ਗੱਡੀ ਆ ਗਈ ਨਾ, ਹਾਏ ਹਾਏ ਆ ਕਿਉਂ ਗਈ, ਕਿੱਥੋਂ ਆ ਗਈ, ਕਿਵੇਂ ਆ ਗਈ, ਸਾਨੂੰ ਇਹ ਚੀਜ਼ਾਂ ਖਾਈ ਜਾਂਦੀਆਂ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਰੱਬ ਸਾਨੂੰ ਗੱਡੀ ਦੇ, ਅਸੀਂ ਕਹਿੰਦੇ ਆ ਗਵਾਂਢੀਆਂ ਦੀ ਗੱਡੀ, ਮੈਂ ਤਾਂ ਕਹਿੰਦਾ ਜਾਂਦੇ ਤਾਂ ਐਕਸੀਡੈਂਟ ਹੋ ਜੇ। ਇਹ ਸਾਡੀ ਹੈਗੀ ਆ ਸੋਚ। ਸੋ ਆਪਦੇ ਪੜੋਸੀਆਂ ਲਈ, ਆਪਦੇ ਗਵਾਂਢੀਆਂ ਲਈ, ਕਿਸੇ ਲਈ ਵੀ ਐਦਾਂ ਦੀ ਸੋਚ ਨਾ ਰੱਖੋ। ਜੇ ਤਰੱਕੀ ਹੁੰਦੀ ਆ ਤਾਂ ਖੁਸ਼ੀ ਮਨਾਓ ਉਹਨਾਂ ਦੀ। ਤੁਸੀਂ ਦੇਖ ਕੇ ਉਹਨਾਂ ਨੂੰ ਹੱਸੋ ਤੇ ਉਹ ਤੁਹਾਨੂੰ ਦੇਖ ਕੇ ਹੱਸਣਗੇ। ਖੁਸ਼ ਰਹੋ, ਉਹਨਾਂ ਨੂੰ ਵੀ ਰੱਖੋ। ਬਿਨਾਂ ਮਤਲਬ ਦੀਆਂ ਲੜਾਈਆਂ ਕੀ ਫਾਇਦਾ, ਸਟ੍ਰੈਸ ਦਾ ਕਾਰਨ ਬਣਦੀਆਂ ਨੇ, ਤੁਹਾਨੂੰ ਟੈਨਸ਼ਨਾਂ ਦਿੰਦੀਆਂ ਨੇ, ਟੈਨਸ਼ਨ 'ਚ ਲੈ ਕੇ ਜਾਂਦੀਆਂ ਨੇ। ਕਿਉਂਕਿ ਜਦੋਂ ਵੀ ਤੁਸੀਂ ਹੁਣ ਦੇਖੋ ਗਵਾਂਢ ਦੀ ਗੱਲ ਆ, ਮੈਂ ਗਵਾਂਢ ਦੀ ਗੱਲ ਕਰ ਰਹੀ ਹਾਂ, ਆਪਾਂ ਚੌਵੀ ਘੰਟੇ ਇੱਕ ਦੂਜੇ ਦੇ ਮੱਥੇ ਲੱਗਣਾ ਹੁੰਦਾ। ਇਹ ਤਾਂ ਨਹੀਂ ਹੈਗਾ ਕਿ ਅੱਜ ਆਪਾਂ ਲੜ ਗਏ, ਆਪਾਂ ਨੇ ਚਲੋ ਜੀ ਤੂੰ ਕੌਣ ਮੈਂ ਕੌਣ ਕਰਤਾ, ਤੇ ਕੱਲ੍ਹ ਨੂੰ ਆਪਣੇ ਮੱਥੇ ਨਹੀਂ ਲੱਗੂਗਾ। ਗਵਾਂਢੀ ਤਾਂ ਇਹੋ ਜਿਹੀ ਸ਼ੈ ਹੈ ਜਿਹੜਾ ਨਾ ਚਾਹੁੰਦੇ ਹੋਏ ਵੀ ਚੌਵੀ ਘੰਟੇ ਤੁਹਾਡੇ ਮੱਥੇ ਲੱਗਣਾ ਹੀ ਲੱਗਣਾ। ਹਰ ਰੋਜ਼ ਜੇ ਤੁਸੀਂ ਨਹੀਂ ਵੀ ਲਾਈਕ ਕਰਦੇ ਤਾਂ ਵੀ ਤੁਹਾਨੂੰ ਦੇਖਣਾ ਪੈਣਾ ਉਹਨੂੰ। ਜਦੋਂ ਤੁਸੀਂ ਘਰ ਤੋਂ ਬਾਹਰ ਲੱਗੋ ਨਿਕਲੋਗੇ ਨਾ, ਤਾਂ ਉਹਨੇ ਤੁਹਾਡੇ ਮੱਥੇ ਲੱਗਣਾ ਹੀ ਲੱਗਣਾ।
ਫੇਰ ਜੇ ਤੁਸੀਂ ਉਹਨੂੰ ਦੇਖ ਕੇ ਮੱਚਦੇ ਹੋ ਜਾਂ ਤੁਹਾਡੀ ਉਹਦੇ ਨਾਲ ਬਣੀ ਨਹੀਂ ਹੋਈ, ਤੁਸੀਂ ਲੜਾਈ ਕੀਤੀ ਹੋਈ ਹੈ, ਹਨਾ, ਮੱਥੇ ਵੱਟ ਪਾਓਗੇ, ਤੁਹਾਡਾ ਹੀ ਖੂਨ ਮੱਚਣਾ, ਕਿਸੇ ਦਾ ਕੀ ਜਾਣਾ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖੋ, ਆਪਦੀਆਂ ਟੈਨਸ਼ਨਾਂ ਨਾ ਵਧਾਓ, ਆਪਦੀ ਲਾਈਫ ਨੂੰ ਖੁਸ਼-ਖੁਸ਼ ਹੋ ਕੇ ਜੀਓ। ਬਲਕਿ ਜਦੋਂ ਇੱਕ ਦੂਜੇ ਨੂੰ ਦੇਖੋ, ਕਹਿੰਦੇ ਨੇ ਹੱਸਣ ਨਾਲ ਬੰਦੇ ਦਾ ਖੂਨ ਵੱਧਦਾ, ਹੈਨਾ। ਜੇ ਤੁਸੀਂ ਦੇਖ ਕੇ ਹੱਸੋਗੇ ਤਾਂ ਤੰਦਰੁਸਤ ਰਹੋਗੇ, ਜੇ ਤੁਸੀਂ ਦੇਖ ਕੇ ਸਾੜਾ ਕਰੀ ਜਾਓਗੇ, ਮੱਚੀ ਜਾਓਗੇ, ਜਿਹੜਾ ਮੈਂ ਕਹਿੰਨੀ ਆ ਪੰਜ ਸੱਤ ਗ੍ਰਾਮ ਖੂਨ ਹੋਣਾ ਉਹ ਵੀ ਫੂਕ ਲੋਗੇ ਆਪਦਾ, ਕੋਈ ਫਾਇਦਾ ਨਹੀਂ। ਇਸ ਕਰਕੇ ਗਵਾਂਢੀਆਂ ਨਾਲ ਬਣਾ ਕੇ ਰੱਖੋ, ਠੀਕ ਹੈ ਜੀ। ਜਿੰਨੀ ਹੋ ਸਕੇ ਜੇ ਕੋਈ ਲੜਾਈ ਹੋ ਵੀ ਜਾਂਦੀ ਆ, ਚਲੋ ਕਹਿੰਦੇ ਨੇ ਦੋ ਭਾਂਡੇ ਖੜਕਦੇ ਹੀ ਹੁੰਦੇ ਨੇ, ਕਈ ਵਾਰੀ ਹੋ ਵੀ ਜਾਂਦੀ ਆ। ਹੁਣ ਮੈਂ ਵੀ ਨਹੀਂ ਕਹਿੰਦੀ ਕਿ ਹੁੰਦੀ ਨਹੀਂ, ਹੋ ਜਾਂਦੀ ਆ। ਕਈ ਵਾਰੀ ਚੰਗੇ ਭਲੇ ਅਸੀਂ ਗੱਲ ਕਰਦੇ ਕਰਦੇ ਬਹਿਸ ਬਹਿਸ ਤੋਂ ਲੜਾਈ ਬਣ ਜਾਂਦੀ ਆ, ਹੈਨਾ, ਡਾਂਗਾਂ ਤੱਕ ਚੱਲ ਜਾਂਦੀਆਂ ਨੇ। ਕਿਉਂਕਿ ਅਸੀਂ ਅੱਜ ਕੱਲ ਕਿਸੇ ਨੂੰ ਬਰਦਾਸ਼ਤ ਕਰਨਾ ਹੀ ਨਹੀਂ ਜਾਣਦੇ, ਸਿੱਧੀ ਜਿਹੀ ਗੱਲ ਆ। ਸਾਡੀ ਜਿਹੜੀ ਸਹਿਣ ਦੀ ਪਾਵਰ ਸੀਗੀ ਨਾ, ਉਹ ਖਤਮ ਹੋ ਚੁੱਕੀ ਆ। ਪਰ ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ, ਜਿੰਨਾ ਹੋ ਸਕੇ ਆਪਦੇ ਆਪ ਤੇ ਕੰਟਰੋਲ ਰੱਖੋ ਤੇ ਟੈਨਸ਼ਨ ਫ੍ਰੀ ਰਹੋ। ਕੁੱਲ ਮਿਲਾ ਕੇ ਮੈਂ ਸਾਰੀ ਗੱਲ ਇਹੀ ਕਹੂੰਗੀ ਕਿ ਆਪਦੇ ਗਵਾਂਢੀਆਂ ਨਾਲ ਬਣਾ ਕੇ ਰੱਖੋ, ਨਾ ਲੜੋ, ਨਾ ਉਹਨਾਂ ਨੂੰ ਦੇਖ ਕੇ ਮੱਚੋ, ਖੁਸ਼ ਰਹੋ ਤੇ ਖੁਸ਼ ਰੱਖੋ, ਜੀ ਕਹੋ ਤੇ ਜੀ ਕਹਾਓ। ਇਹ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰੋ ਤਾਂ ਕਿ ਮੈਂ ਚਾਹੁੰਦੀ ਹਾਂ ਕਿਸੇ ਦੇ ਗਵਾਂਢ 'ਚ ਲੜਾਈ ਨਾ ਹੋਵੇ, ਠੀਕ ਹੈ ਜੀ। ਸਾਰੇ ਜਣੇ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਜਿਹੜੇ ਆਪਦੇ ਪੜੋਸੀਆਂ ਨਾਲ ਲੜਦੇ ਨੇ ਉਹ ਵੀ ਕਮੈਂਟ ਕਰਕੇ ਦੱਸੋ ਵੀ ਅਸੀਂ ਵੀ ਲੜਦੇ ਹਾਂ। ਜਿਹੜੇ ਨਹੀਂ ਲੜਦੇ ਉਹ ਵੀ ਕਮੈਂਟ ਕਰਕੇ ਦੱਸੋ ਵੀ ਅਸੀਂ ਤਾਂ ਕਦੇ ਨਹੀਂ ਲੜੇ ਜੀ, ਠੀਕ ਹੈ ਜੀ। ਸੋ ਮੈਨੂੰ ਪਤਾ ਲੱਗ ਜਾਏਗਾ ਤੁਹਾਡੇ ਚੋਂ ਵੀ ਕੌਣ-ਕੌਣ ਲੜਦਾ, ਕੌਣ-ਕੌਣ ਨਹੀਂ ਲੜਦਾ। Thank you so much. Video share ਕਰ ਦਿਓ, ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਉਹ ਫੋਲੋ ਕਰ ਲਓ। ਮੈਂ ਤੁਹਾਡੀ ਆਪਣੀ ਬੱਬਲ ਕੌਰ, ਸਤਿ ਸ਼੍ਰੀ ਅਕਾਲ।